ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਤੁਹਾਡੇ ਨਾਲ Gagan Sharma. ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਲਗਾਤਾਰ ਸ਼ਹਿਰਾਂ ਦੇ ਵਿੱਚ corona ਵੈਕਸੀਨੇਸ਼ਨ ਦੇ ਕੈਂਪ ਲਗਾਏ ਜਾ ਰਹੇ ਨੇ ਫ੍ਰੀ ਜਿਹੜੇ ਆ। Former state minister of Punjab Chaudhary Madan Lal Bagga ji ਵੱਲੋਂ ਵੀ ਅੱਜ Ludhiana Salem Tabri senior citizen ਭਵਨ ਦੇ ਵਿੱਚ ਵੈਕਸੀਨੇਸ਼ਨ ਦਾ ਕੈਂਪ ਲਗਾਇਆ ਗਿਆ। ਮੌਜੂਦ ਨੇ ਸਾਡੇ ਵਿੱਚ ਸੀਨੀਅਰ ਡਾਕਟਰ DMC ਦੇ ਵੀ ਸਾਡੇ ਵਿੱਚ ਮੌਜੂਦ ਨੇ। ਸਰ, ਜਿਵੇਂ ਕਿ ਲਗਾਤਾਰ ਜਿਹੜੇ ਕੈਂਪ ਲੱਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਦੇਖੋ, ਇਹ ਜਿਹੜੀ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਕਿ ਕੋਵਿਡ ਦੀ ਮਹਾਮਾਰੀ ਹੈ, ਇਹ ਤੋਂ ਬਚਣ ਦੇ ਦੋ ਤਰੀਕੇ ਆ, ਮਾਸਕ ਤੇ ਵੈਕਸੀਨੇਸ਼ਨ। ਮੈਂ ਬਾਰ-ਬਾਰ ਸਭ ਨੂੰ ਕਹਿਣਾ, ਵੈਕਸੀਨੇਸ਼ਨ ਦੀ ਜਿਹੜੀ ਸਟਾਰਟਿੰਗ ਸੀਗੀ, ਲੋਕਾਂ ਵਿੱਚ ਇੰਨਾ ਹੁੰਗਾਰਾ ਨਹੀਂ ਸੀਗਾ। ਉਹਦੇ ਵਿੱਚ ਸਰਕਾਰ ਨੇ ਤੇ ਬਾਕੀ ਜਿਹੜਾ ਪ੍ਰਸ਼ਾਸਨ ਤੇ NGO ਤੇ ਬਾਕੀ ਜਿਹੜੇ ਡਿਫਰੈਂਟ ਲੀਡਰ ਸੀਗੇ, ਉਹਨਾਂ ਨੇ ਸੋਚਿਆ ਵੀ ਕੀ ਹੋ ਸਕਦਾ ਕਾਰਨ, ਤਾਂ ਦੇਖਿਆ ਕਿ ਲੋਕ ਹਸਪਤਾਲ ਜਾਣ ਤੋਂ ਡਰਦੇ ਆ ਜਾਂ ਸਿਵਲ ਹਸਪੀਟਲ ਜਾਂ ਕੋਈ ਨੇੜੇ ਤੇੜੇ ਜਾਣ ਤੋਂ ਡਰਦੇ ਆ। ਤਾਂ ਜੋ ਲੁਧਿਆਣਾ ਡਿਸਟ੍ਰਿਕਟ 'ਚ ਪਹਿਲੀ ਮੁਹਿੰਮ ਸ਼ੁਰੂ ਹੋਈ, ਜਦੋਂ ਕਿ ਇੱਥੋਂ ਦੇ ਜਦੋਂ ਡਿਪਟੀ ਕਮਿਸ਼ਨਰ ਤੇ ਜਿਹੜਾ ਆਪਣਾ ਡਿਸਟ੍ਰਿਕਟ ਟਾਸਕ ਫੋਰਸ ਸੀ, ਉਹਨਾਂ ਦਾ ਇੱਕ ਉਪਰਾਲਾ ਸੀਗਾ ਕਿ ਆਪਾਂ ਜਿਹੜੀ ਵੈਕਸੀਨੇਸ਼ਨ ਹੈ ਐਟ ਏ ਡੋਰ ਸਟੈਪ ਕਰੀਏ। ਉਹਦੇ ਵਿੱਚ ਡਿਫਰੈਂਟ ਜਿਹੜੇ ਸਾਰੇ ਬੰਦੇ ਇਸ ਬਿਮਾਰੀ ਦੇ ਵਿੱਚ ਸਾਰੇ ਬੰਦੇ ਇਕੱਠੇ ਹੋ ਗਏ, ਸਾਰੇ ਜਿੰਨੇ ਵੀ ਡਿਫਰੈਂਟ ਰਿਲੀਜਨ ਹੈ, ਪਾਰਟੀਆਂ ਹੈ, NGOs ਹੈ, ਇਕੱਠੇ ਹੋ ਕੇ ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਕਿ ਜਿਹੜੀ ਵੈਕਸੀਨੇਸ਼ਨ ਹੈ ਐਟ your door step. ਉਹਦੇ ਇਤਿਹਾਸ ਦੇ ਵਿੱਚ ਇਹ ਬੜੀ ਮਿਹਨਤ ਦਾ ਕੰਮ ਹੈ। ਤੇ ਅੱਜ ਜਿਹੜਾ ਇਹ ਵੈਕਸੀਨੇਸ਼ਨ ਕੈਂਪ ਹੈਗਾ ਸੀਨੀਅਰ ਸਿਟੀਜ਼ਨ ਕੈਂਪ 'ਚ ਅੰਡਰ ਮਦਨ ਲਾਲ ਬੱਗਾ ਜੀ ਤੇ ਆਪਣੇ ਅਮਨ ਬੱਗਾ, ਉਹਦੀ ਪਾਰਟਿਕੂਲਰ ਐਕਟਿਵ ਪਾਰਟੀਸਪੇਸ਼ਨ ਹੈ, ਕਿਉਂਕਿ ਜਿੰਨੇ ਵੀ ਆਪਾਂ ਵੈਕਸੀਨੇਸ਼ਨ 45 ਤੋਂ ਕਰਾਵਾਂਗੇ, ਕੋਵਿਡ ਦੀ ਵੇਵ ਜਿਹੜੀ ਟੁੱਟ ਸਕੇਗੀ। ਅਦਰਵਾਈਜ਼ ਜਿਹੜੀ ਥਰਡ ਵੇਵ ਹੈ, ਜਿਹਦਾ ਕਿ ਅੰਦੇਸ਼ਾ ਹੈ ਅਗਸਤ ਸਤੰਬਰ 'ਚ, ਉਹ ਫੇਰ ਆਏਗੀ ਜੇ ਆਪਣੀ ਵੈਕਸੀਨੇਸ਼ਨ ਨਹੀਂ ਹੋਈ। ਵੈਕਸੀਨੇਸ਼ਨ ਦਾ ਮਤਲਬ ਹੈ ਕਿ ਆਪਾਂ ਨੂੰ ਇਹ ਨਹੀਂ ਹੈ ਕਿ 100% ਕੋਵਿਡ ਨਹੀਂ ਹੋਏਗਾ, ਇਹਦਾ ਮਤਲਬ ਹੈ ਕੋਵਿਡ ਤਾਂ ਹੋ ਸਕਦਾ ਪਰ ਉਹ ਬਹੁਤ ਹੀ ਮਾਈਨਰ ਹੋਏਗਾ, ਜਿਹਦਾ ਖਾਂਸੀ ਜ਼ੁਕਾਮ ਹੈ। ਤੇ ਇਹਦੀ ਜਿਹੜੀ ਹਰ ਇੱਕ ਜਿਹੜੇ ਹਾਰਟ ਦੇ ਪੇਸ਼ੈਂਟ ਹੈ, ਅਧਰੰਗ ਦੇ ਪੇਸ਼ੈਂਟ ਹੈ, ਕੋਈ ਵੀ ਸੀਰੀਅਸ ਪੇਸ਼ੈਂਟ ਹੈ, ਕੋਈ ਕੰਟਰਾ ਇੰਡੀਕੇਸ਼ਨ ਨਹੀਂ, ਕਿਸੇ ਨੂੰ ਦਵਾਈ ਬੰਦ ਕਰਨ ਦੀ ਲੋੜ ਨਹੀਂ, ਆਪਣਾ ਸਿੰਪਲੀ ਇੱਥੇ ਆਓ। ਸਿਰਫ ਬੁਖਾਰ ਨਹੀਂ ਹੋਣਾ ਚਾਹੀਦਾ, ਖਾਂਸੀ ਬੁਖਾਰ ਤੇ ਘਰ 'ਚ corona ਨਹੀਂ ਹੋਣਾ ਚਾਹੀਦਾ। ਤੇ ਜੇ ਕਿਸੇ ਨੂੰ ਕੋਵਿਡ ਹੋਇਆ, ਉਹ ਵੀ 2 ਜਾਂ 3 ਹਫ਼ਤਿਆਂ ਤੋਂ ਬਾਅਦ ਆ ਕੇ ਇੰਜੈਕਸ਼ਨ ਲਗਾ ਸਕਦਾ। ਦੂਜੇ ਇੰਜੈਕਸ਼ਨ ਤੋਂ ਬਾਅਦ ਇਹਦੀ 70-80% ਸੇਫਟੀ ਪ੍ਰੀਵੈਂਸ਼ਨ ਹੈ, ਤੇ ਜੇ ਬਾਕੀ 30 ਨੂੰ ਕੋਵਿਡ ਹੁੰਦਾ ਵੀ ਹੈ ਤਾਂ ਬਹੁਤ ਹੀ ਮਾਈਨਰ ਹੋਏਗਾ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ। ਜੇ ਕਿਸੇ ਨੂੰ ਕੋਈ ਮਾਈਨਰ ਸਾਈਡ ਇਫੈਕਟ ਹੁੰਦਾ, ਕੋਈ ਬੁਖਾਰ ਹੈ, ਕੋਈ ਲੋਕਲ ਪੇਨ ਹੈ, ਇਹ ਹੋ ਸਕਦੀ ਹੈ। ਸੀਰੀਅਸ ਸਾਈਡ ਇਫੈਕਟ ਹਲੇ ਤਾਈਂ ਪੰਜਾਬ ਦੇ ਵਿੱਚ ਨਹੀਂ ਆਏ, ਇੱਕ ਅੱਧੇ ਨੂੰ ਛੱਡ ਕੇ।
ਸੋ ਇਹ ਵੈਕਸੀਨੇਸ਼ਨ ਇਫੈਕਟਿਵ ਹੈ, ਨਵੀਂ ਸਟ੍ਰੇਨ ਵਾਸਤੇ ਇਹ ਸੇਫ ਹੈ ਤੇ ਇਹਨੂੰ ਲਗਾਉਣਾ ਜ਼ਰੂਰੀ ਹੈ। ਤੀਜੀ ਜਿਹੜੀ ਵੇਵ ਹੈ, ਉਹ ਤੋਂ ਬਚਣ ਲਈ ਇਹੀ ਇੱਕ ਤਰੀਕਾ ਹੈ ਤੇ ਮੈਂ ਸਾਰੀ ਟੀਮ ਦਾ, ਇਹਨਾਂ ਦਾ, ਸਭ ਦਾ ਧੰਨਵਾਦ ਕਰਦਾ।
ਕੋਈ ਕੇਸ ਸਾਈਡ ਇਫੈਕਟ ਦਾ ਸਾਹਮਣੇ ਆਇਆ ਤੁਹਾਡੇ?
ਇਹਦੇ ਵਿੱਚ ਦੇਖੋ, ਹਲੇ ਤਾਈਂ ਮੈਂ ਇਸ ਦਾ ਜਿਹੜਾ ਸਟੇਟ ਕੋਆਰਡੀਨੇਸ਼ਨ ਦਾ ਇੱਕ ਮੈਂਬਰ ਹੈਗਾ, ਉਹਦੇ ਵਿੱਚ ਅਸੀਂ ਹਰ ਇੱਕ ਹਫਤੇ ਦੇਖਦੇ ਹਾਂ ਕਿ ਕੋਈ ਸੀਰੀਅਸ ਕੇਸ ਹੋਵੇ। ਸਿਰਫ ਬੁਖਾਰ, ਚੱਕਰ ਜਾਂ ਇਹਨੂੰ ਚੈੱਕ ਕਰਕੇ ਇੱਕ ਦੋ ਬੰਦਿਆਂ ਨੂੰ ਅਲਰਜੀ ਥੋੜੀ ਹੋਈ ਹੈ, ਉਹਨਾਂ ਨੂੰ ਇੱਕ ਦੋ ਨੂੰ ਹਸਪੀਟਲਾਈਜ਼ ਕਰਨਾ ਹੈ। ਇਸ ਤੋਂ ਬਿਯੋਂਡ ਕੋਈ ਜਾਨ ਦਾ ਖਤਰਾ ਹੋਵੇ, ਕੋਈ ਮੇਜਰ ਨਿਊਰੋਲੋਜੀਕਲ ਪ੍ਰੋਬਲਮ ਹੋਵੇ ਜਾਂ ਖੂਨ ਦੇ ਧੱਬਿਆਂ ਦੀ ਅਫਵਾਹ ਸੀ ਉਹ ਆਇਆ ਹੋਵੇ, ਹਲੇ ਤੱਕ ਪੰਜਾਬ ਦੇ ਵਿੱਚ ਨਹੀਂ ਆਇਆ 16 ਜਨਵਰੀ ਤੋਂ ਹੁਣ ਤੱਕ।
ਵੈਕਸੀਨੇਸ਼ਨ ਲੱਗਣ ਤੋਂ ਬਾਅਦ ਕਿੰਨਾ ਕੁ ਸਮਾਂ ਰੁਕਣਾ ਪੈਂਦਾ?
ਵੈਕਸੀਨੇਸ਼ਨ ਤੋਂ ਬਾਅਦ ਸਾਨੂੰ ਇੱਥੇ ਕਮ ਸੇ ਕਮ 20 ਮਿੰਟਸ ਇੱਥੇ ਰੁਕਣਾ ਚਾਹੀਦਾ ਹੈ। ਜੇ ਕੋਈ ਪ੍ਰੋਬਲਮ ਹੋਣ ਦੇ ਚਾਂਸ ਨਹੀਂ ਲੱਗਦੇ, ਅਸੀਂ ਨਹੀਂ ਅੱਜ ਤੱਕ ਦੇਖਿਆ, ਅਸੀਂ ਸਭ ਨੇ ਲਗਾ ਰੱਖੀ ਹੈ, ਤਾਂ ਫਿਰ ਵੀ 20 ਮਿੰਟਸ ਇੱਕ ਸਾਡਾ ਪ੍ਰੋਟੋਕੋਲ ਹੈ, ਉਹ ਇੱਥੇ ਰੁਕ ਕੇ ਫਿਰ ਜਾਣਾ ਚਾਹੀਦਾ ਤੇ ਉਸ ਤੋਂ ਬਾਅਦ ਤੁਸੀਂ ਨਾਰਮਲੀ ਆਪਣੇ ਘਰ ਜਾ ਕੇ ਆਪਣਾ ਕੰਮ ਕਰ ਸਕਦੇ ਹੋ।
ਸੋ ਇਹ ਸਨ ਡੀਐਮਸੀ ਦੇ ਸੀਨੀਅਰ ਡਾਕਟਰ ਵਿਸ਼ਵ ਮੋਹਨ ਜੀ, ਗੱਲਬਾਤ ਕਰ ਰਹੇ ਨੇ। ਬੱਗਾ ਸਾਹਿਬ ਵੀ ਸਾਡੇ ਵਿੱਚ ਮੌਜੂਦ ਨੇ। ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਵੱਲੋਂ ਇੱਥੇ ਵੈਕਸੀਨੇਸ਼ਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਇਹ ਕੈਂਪ ਸਰਬ ਧਰਮ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਡੀਐਮਸੀ ਤੋਂ ਸੀਨੀਅਰ ਡਾਕਟਰ, ਡਾਕਟਰ ਵਿਸ਼ਨ ਮੋਹਨ ਜੀ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਕੈਂਪ ਲਗਾਇਆ ਗਿਆ। ਤਕਰੀਬਨ ਇਸ ਇਲਾਕੇ ਦੇ ਲੋਕ ਇਸ ਦਾ ਫਾਇਦਾ ਉਠਾਉਣਗੇ ਔਰ ਮੈਂ ਅਪੀਲ ਵੀ ਕਰਾਂਗਾ ਤੁਹਾਡੇ ਮਾਧਿਅਮ ਤੋਂ ਕਿ ਆਪਾਂ ਸਾਰਿਆਂ ਨੂੰ vaccine ਲਗਵਾਉਣੀ ਚਾਹੀਦੀ ਹੈ, ਕਿਉਂਕਿ ਜੋ ਲੋਕਾਂ ਦੇ ਵਿੱਚ ਡਰ ਹੈ ਉਹਨੂੰ ਸਾਈਡ ਤੇ ਕਰਨਾ ਚਾਹੀਦਾ। ਡਰ ਇੱਕ ਆਪਾਂ ਉਹਦਾ ਹੱਲ ਨਹੀਂ ਹੈ। ਇਸ ਕਰਕੇ ਜੋ ਡਾਕਟਰ ਸਾਹਿਬ ਨੇ ਜੋ ਗਾਈਡਲਾਈਨ ਦਿੱਤੀਆਂ ਨੇ, ਉਹਨੂੰ ਸਾਨੂੰ ਫਾਲੋ ਕਰਨ ਦੀ ਲੋੜ ਹੈ। ਇੱਕ ਤਾਂ ਟਾਈਮ ਤੋਂ ਟਾਈਮ ਆਪਾਂ ਨੂੰ ਹੱਥ ਧੋਣ ਦੀ ਲੋੜ ਹੈ। ਸੈਕੰਡਲੀ, ਆਪਾਂ ਨੂੰ 2 ਗਜ ਦੀ ਦੂਰੀ ਰੱਖਣੀ ਬਹੁਤ ਜ਼ਰੂਰੀ ਹੈ, ਮਾਸਕ ਲਗਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਔਰ ਉਸ ਦੇ ਨਾਲ ਨਾਲ ਜਿਹੜੇ ਸਾਡੇ ਖਾਸ ਤੌਰ 'ਤੇ ਮੈਂ ਕਹਿ ਸਕਦਾ ਜਿਹਨੂੰ ਸ਼ੂਗਰ ਦਾ ਪੇਸ਼ੈਂਟ ਹੈ, ਬੀਪੀ ਦਾ ਪੇਸ਼ੈਂਟ ਹੈ, ਉਹਨਾਂ ਨੂੰ ਕਦੇ ਵੀ ਪਰਹੇਜ਼ ਨਹੀਂ ਕਰਦਾ, ਉਹਨਾਂ ਨੂੰ first ਪ੍ਰੈਫਰੈਂਸ ਤੇ ਇਹ ਡੋਜ਼ ਲਗਵਾਉਣੀ ਚਾਹੀਦੀ, ਇੰਜੈਕਸ਼ਨ ਲਗਵਾਉਣੀ ਚਾਹੀਦੀ। ਜਦ ਕਿ ਮੈਂ ਤੁਹਾਡੇ ਸਾਹਮਣੇ ਖੜਾ, ਮੈਂ ਖੁਦ ਆਪ ਦੋਨੋਂ ਇੰਜੈਕਸ਼ਨ ਲਗਵਾ ਲਏ ਹੈ। ਦੋਨੋਂ ਇੰਜੈਕਸ਼ਨ ਲਗਾ ਕੇ ਮੈਨੂੰ ਕੋਈ ਦਿੱਕਤ ਨਹੀਂ ਆਈ, ਕੋਈ ਪ੍ਰੋਬਲਮ ਨਹੀਂ ਆਈ। ਇਸ ਕਰਕੇ ਮੈਂ ਸਾਰਿਆਂ ਨੂੰ ਕਹਾਂਗਾ, ਅਪੀਲ ਕਰਾਂਗਾ ਕਿ ਆਪਾਂ ਸਾਰੇ ਜਿੰਨੇ ਵੀ ਕੈਂਪ ਲੱਗ ਰਹੇ ਲੁਧਿਆਣਾ ਸ਼ਹਿਰ 'ਚ, ਆਪਾਂ ਉਹਨਾਂ ਦਾ ਫਾਇਦਾ ਉਠਾਈਏ। ਔਰ ਖਾਸ ਤੌਰ ਤੇ ਜੋ ਡੀਐਮਸੀ ਦਾ ਉਪਰਾਲਾ ਕਰਕੇ ਅੱਜ ਜਿਨ ਡਾਕਟਰ ਸਾਹਿਬ ਨੇ ਕੈਂਪ ਲਗਾਇਆ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਖੁਦ ਆਪ ਆ ਕੇ ਸਾਰੇ ਪੇਸ਼ੈਂਟ ਨੂੰ ਦੇਖ ਕੇ ਸਾਰਿਆਂ ਨੂੰ ਇੰਜੈਕਸ਼ਨ ਲਗਾਏ ਨੇ।
Thank you sir. ਸੋ ਜਿਵੇਂ ਕਿ ਗੱਲਬਾਤ ਕੀਤੀ ਹੈ ਵਿਸ਼ਵ ਮੋਹਨ ਜੀ ਨਾਲ ਵਿੱਚ, ਚੋਧਰੀ ਮਦਨ ਲਾਲ ਬੱਗਾ ਜੀ ਨਾਲ ਵੀ, ਜਿਵੇਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਇੱਥੇ ਵੈਕਸੀਨੇਸ਼ਨ ਕੈਂਪ ਚੱਲ ਰਿਹਾ, ਡਾਕਟਰ ਪਹੁੰਚ ਕੇ ਅਗਵਾਈ ਇੱਥੇ ਜਿਹੜੇ ਨਿਗਰਾਨੀ ਕੀਤੀ ਉਹਨਾਂ ਨੇ। ਤੁਸੀਂ ਦੇਖਦੇ ਰਹੋ SMZ news Ludhiana ਤੋਂ ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਮੈਂ ਗਗਨ ਸ਼ਰਮਾ।